ਇੱਕ ਹੋਰ ਮੰਦਿਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਇਸ ਵਾਰ ਖਬਰ ਸੰਗਰੂਰ ਤੋਂ ਨਿਕਲ ਕੇ ਸਾਹਮਣੇ ਆਈ ਹੈ।
ਖੰਨਾ ਤੋਂ ਬਾਅਦ ਮੁੜ ਇੱਕ ਹੋਰ ਮੰਦਿਰ ਵਿੱਚ ਹੋਈ ਚੋਰੀ। ਮੁੜ ਮੰਦਿਰ ਵਿੱਚ ਵਾਪਰੀ ਬੇਅਦਬੀ ਦੀ ਘਟਨਾ। ਸੀਸੀਟੀਵੀ ਵਿੱਚ ਕੈਦ ਹੋਇਆ ਲਾਹਨਤੀ ਚੋਰ। ਜੀ ਹਾਂ, ਇੱਕ ਵਾਰ ਮੁੜ ਤੋਂ ਮੰਦਿਰ ਦੇ ਵਿੱਚ ਚੋਰੀ ਅਤੇ ਬੇਅਦਬੀ ਦੀ ਘਟਨਾ ਵਾਪਰੀ ਹੈ। ਲਾਹਨਤੀ ਇੱਕ ਚੋਰ ਦੇ ਵੱਲੋਂ ਸ਼ਰੇਆਮ ਮੰਦਿਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਲਾਹਨਤੀ ਚੋਰ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ ਚੱਪਲਾਂ ਸਮੇਤ। ਜੀ ਹਾਂ, ਚੱਪਲਾਂ ਸਣੇ ਇਹ ਚੋਰ ਮੰਦਿਰ ਦੇ ਵਿੱਚ ਮਾਤਾ ਦੀ ਮੂਰਤੀ ਦੇ ਕੋਲ ਪਹੁੰਚ ਜਾਂਦਾ ਹੈ। ਸ਼ਰੇਆਮ ਬੇਖੌਫ ਇਸ ਚੋਰ ਦੇ ਵੱਲੋਂ ਪਹਿਲਾਂ ਮਾਤਾ ਦੀ ਮੂਰਤੀ ਦੇ ਅੱਗੇ ਲੱਗੇ ਸ਼ੀਸ਼ੇ ਨੂੰ ਤੋੜਿਆ ਗਿਆ ਤੇ ਦੇਖਦੇ ਹੀ ਦੇਖਦੇ ਸ਼ੀਸ਼ਾ ਤੋੜ ਕੇ ਮਾਤਾ ਦੀ ਮੂਰਤੀ ਤੋਂ ਹਾਰ, ਗਹਿਣੇ ਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਗਿਆ ਤੇ ਚੰਦ ਮਿੰਟਾਂ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਮੰਦਿਰ ਦੇ ਵਿੱਚ ਚੋਰੀ ਦੀ ਇਹ ਮੰਦਭਾਗੀ ਘਟਨਾ ਸੰਗਰੂਰ ਦੇ ਕਸਬਾ ਦਿੜਬਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਚੋਰ ਦੇ ਵੱਲੋਂ ਮੁੜ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੁੜ ਆਸਥਾ ਨੂੰ ਠੇਸ ਪਹੁੰਚਾਈ ਗਈ ਹੈ। ਇਸ ਵਾਰਦਾਤ ਤੋਂ ਬਾਅਦ ਸ਼ਰਧਾਲੂਆਂ ਦੇ ਵਿੱਚ ਭਾਰੀ ਰੋਸ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਜਲਦ ਤੋਂ ਜਲਦ ਇਸ ਚੋਰ ਨੂੰ ਕਾਬੂ ਕਰਨ ਦੀ ਮੰਗ ਕੀਤੀ ਗਈ ਹੈ।
ਇਹ ਕੱਲ੍ਹ ਰਾਤ ਤਕਰੀਬਨ ਜੀ ਬਾਰਾਂ ਤੋਂ ਸਵਾ ਕੁ ਬਾਰਾਂ ਦੇ ਵਿੱਚ ਵਿੱਚ ਹੋਇਆ ਜੀ ਚਾਂਸ। ਇਹ ਬਾਰਾਂ ਕੁ ਵੱਜ ਕੇ ਕੁਝ ਮਿੰਟਾਂ 'ਤੇ ਬੰਦਾ ਅੰਦਰ ਆਇਆ ਜੀ ਅਤੇ ਅੰਦਰ ਆ ਕੇ ਜੀ ਅਸੀਂ ਤਿੰਨ ਜਣੇ ਅੰਦਰ ਸੁੱਤੇ ਪਏ ਹਾਂ ਜੀ। ਉਹ ਪਿੱਛੋਂ ਦੀ ਇੱਧਰ ਦੀ ਕੰਧ ਟੱਪ ਕੇ ਆਇਆ ਜੀ ਖੇਲ ਉੱਪਰ ਦੀ ਔਰ ਮੰਦਰ ਦੇ ਅੰਦਰ ਐਂਟਰ ਕਰਿਆ ਸਣੇ ਚੱਪਲਾਂ ਜੀ। ਸਭ ਤੋਂ ਵੱਡੀ ਗੱਲ ਦਾ ਤਾਂ ਇਹ ਦੁੱਖ ਆ ਵੀ ਸਣੇ ਚੱਪਲਾਂ ਜੀ। ਉਸ ਤੋਂ ਬਾਅਦ ਜੀ ਉਹਨੇ ਲੱਕ 'ਚੋਂ ਪੇਚਕਸ ਕੱਢਿਆ, ਪੇਚਕਸ ਨਾਲ ਲੋਕ ਤੋੜਿਆ ਮੰਦਰ ਦਾ। ਮੰਦਰ ਦੇ ਮਤਲਬ ਕਿ ਮੂਰਤੀ ਦੇ ਜਿੰਨਾ ਵੀ ਸਮਾਨ ਸੀ, ਗਲੇ 'ਚ ਚਾਂਦੀ ਦੀ ਚੇਨ ਵਗੈਰਾ ਜਾਂ ਛਾਤਰ ਵਗੈਰਾ ਕੁਛ ਵੀ ਸੀਗਾ ਜੀ, ਪੈਸੇ ਸੀਗੇ, ਨੋਟਾਂ ਦੇ ਹਾਰ ਸੀ। ਮਾਤਾ ਦਾ ਮਤਲਬ ਕਿ ਬੇਅਦਬੀ ਵਾਲਾ ਕੰਮ ਕੀਤਾ ਜੀ, ਇਹ ਗੱਲ ਦਾ ਗੁੱਸਾ ਜੀ। ਉਸ ਤੋਂ ਬਾਅਦ ਬਾਕੀ ਪੈਸੇ ਪੂਸਿਆਂ ਦਾ ਵੀ ਨੁਕਸਾਨ ਆ ਜੀ।
ਉਧਰ ਇਸ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਇਸ ਚੋਰ ਨੂੰ ਕਾਬੂ ਕਰ ਲਿਆ ਜਾਵੇਗਾ।
ਜੀ, ਮੌਕੇ ਤੇ ਪਹੁੰਚ ਕੇ ਵੱਖ-ਵੱਖ ਟੀਮਾਂ ਬਣਾ ਕੇ ਜੀ, ਅਲੱਗ-ਅਲੱਗ ਥਾਣਿਆਂ ਦੀਆਂ ਸੀਆਈਏ ਦੀ ਟੀਮਾਂ ਬਣਾ ਕੇ ਜੀ, ਅਸੀਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਤੇ ਹੋਰ ਸੋਰਸਸ ਦੇ ਰਾਹੀਂ ਅ, ਜਿਹੜੀ ਇਹ ਘਟਨਾ ਹੋਈ ਹੈ, ਇਹਨੂੰ ਟਰੇਸ ਕਰ ਰਹੇ ਹਾਂ ਜੀ। ਅ, ਫਿਲਹਾਲ ਜੀ ਸੀਸੀਟੀਵੀ ਰਾਹੀਂ ਇੱਕ ਬੰਦੇ ਦੀ ਅ, ਦਾ ਪਤਾ ਲੱਗ ਰਿਹਾ ਜੀ। ਉਸ ਤੋਂ ਇਲਾਵਾ ਜੇ ਹੋਰ ਕਿਸੇ ਦਾ ਵੀ ਰੋਲ ਆਉਂਦਾ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਜੀ ਹਾਂ, ਚੋਰੀ ਦਾ, ਬੇਅਦਬੀ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਬਲਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਮੰਦਰਾਂ, ਗੁਰੂ ਘਰਾਂ ਦੇ ਵਿੱਚ ਮੰਦਭਾਗੀਆਂ ਘਟਨਾਵਾਂ ਵਾਪਰ ਰਹੀਆਂ ਨੇ। ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ। ਲਗਾਤਾਰ ਵਾਪਰ ਰਹੀਆਂ ਘਟਨਾਵਾਂ ਵੱਡੇ ਸਵਾਲ ਸੂਬੇ ਦੀ ਕਾਨੂੰਨ ਵਿਵਸਥਾ ਤੇ ਖੜੇ ਕਰ ਰਹੀਆਂ ਨੇ। ਆਖਿਰ ਇਹ ਚੱਲ ਕੀ ਰਿਹਾ ਹੈ? ਕਿਉਂ ਲੋਕਾਂ ਦੇ ਵਿੱਚ ਕਾਨੂੰਨ ਦਾ ਖੌਫ ਖਤਮ ਹੁੰਦਾ ਜਾ ਰਿਹਾ ਹੈ? ਆਖਿਰ ਇਹਨਾਂ ਘਟਨਾਵਾਂ ਦਾ ਜ਼ਿੰਮੇਵਾਰ ਕੌਣ ਹੈ? ਆਖਿਰ ਇਸ ਨੂੰ ਕੀ ਸਮਝੀਏ? ਇਹ ਤੁਸੀਂ ਹੀ ਦੱਸੋ। ਫਿਲਹਾਲ ਦੇਖਣਾ ਹੋਵੇਗਾ ਕਿ ਪੁਲਿਸ ਇਸ ਲਾਹਨਤੀ ਚੋਰ ਤੱਕ ਕਦੋਂ ਤੱਕ ਪਹੁੰਚਦੀ ਹੈ, ਇਸ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ। ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ, PTC News.
ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ। ਫਿਲਹਾਲ ਮੈਨੂੰ ਯਾਨੀ ਲਵਪ੍ਰੀਤ ਬੰਗੜ ਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।